ਮੇਰੀ ਭੈਣ।
ਹਾਂਜੀ ਵੀਰੇ।
ਮਾਸੀ, ਪੈਰੀਂ ਪੈਨਾ।
ਹੋਰ ਰਾਜੀ ਖੁਸ਼ੀ ਹੋ ਪੁੱਤ?
ਹਾਂ ਮਾਸੀ, ਠੀਕ।
ਜਿਉਂਦੇ ਵਸਦੇ ਰਹੋ। ਹੋਰ ਤੇਰੇ ਬੇਬੇ ਬਾਪੂ ਕਿਵੇਂ ਨੇ?
ਠੀਕ ਹੈ ਮਾਸੀ, ਬੇਬੇ ਬਾਪੂ ਠੀਕ ਹੈ। ਤੁਸੀਂ ਠੀਕ ਹੋ? ਤੁਹਾਡੀ ਸਿਹਤ
ਬਸ ਠੀਕ ਚੱਲੀ ਜਾਂਦਾ। ਚੰਗਾ ਪੁੱਤ, ਤੁਸੀਂ ਭੈਣ ਭਾਈ ਗੱਲਾਂ ਕਰੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਹਾਂ।
ਠੀਕ ਹੈ। ਭੈਣ, ਆ ਤੇਰਾ ਸੰਧਾਰਾ। ਬੇਬੇ ਨੇ ਤੇਰੀ ਪਸੰਦ ਦੀ ਕੱਲੀ ਕੱਲੀ ਚੀਜ਼ ਭੇਜੀ ਆ ਭੈਣੇ। ਜੇ ਕੋਈ ਕਮੀ ਪੇਸ਼ੀ ਹੋਵੇ, ਮੈਨੂੰ ਦੱਸ ਦੀਂ ਭੈਣੇ।
ਛੱਡ ਵੀਰੇ, ਸੰਧਾਰਾ ਕੀ ਕਰਨਾ?
ਭੈਣੇ, ਕੀ ਗੱਲ ਹੋ ਗਈ?
ਬਸ ਵੀਰੇ, ਮੈਂ ਨਹੀਂ ਰਹਿਣਾ ਇਸ ਘਰ 'ਚ।
ਭੈਣੇ, ਖੁੱਲ੍ਹ ਕੇ ਦੱਸ, ਕੀ ਗੱਲ ਹੋਈ?
ਮੇਰਾ ਨਵੇੜਾ ਕਰਵਾ ਦਿਓ ਵੀਰੇ, ਮੇਰਾ ਦਮ ਘੁੱਟਦਾ ਇਸ ਘਰ 'ਚ।
ਭੈਣੇ, ਕੀ ਤੇਰਾ ਇਹ ਆਖਰੀ ਫੈਸਲਾ?
ਹਾਂ ਵੀਰੇ।
ਭੈਣੇ, ਮੈਨੂੰ ਇੱਕ ਗੱਲ ਦੱਸ, ਬੱਬੂ ਤੇਰੇ ਨਾਲ ਕਿਵੇਂ ਰਹਿੰਦਾ?
ਉਹ ਤਾਂ ਠੀਕ ਹੈ ਵੀਰੇ, ਬਸ ਮੇਰੀ ਸੱਸ ਹੀ ਮਾੜੀ ਆ। ਹਰ ਗੱਲ ਵਿੱਚ ਇੰਟਰਫੇਅਰ, ਪਰਸਨਲ ਸਪੇਸ ਹੀ ਨਹੀਂ ਹੈਗੀ ਇਸ ਘਰ 'ਚ। ਪਤਾ ਨਹੀਂ ਕਦੋਂ ਮਰੂਗੀ, ਕਦੋਂ ਮੇਰਾ ਖਹਿੜਾ ਛੁੱਟੂਗਾ।
ਭੈਣੇ, ਇਸ ਚੀਜ਼ ਦਾ ਹੱਲ ਮੇਰੇ ਕੋਲੇ ਹੈਗਾ। ਆ ਲੈ ਭੈਣੇ ਗੋਲੀਆਂ।
ਗੋਲੀਆਂ?
ਭੈਣੇ, ਆ ਗੋਲੀਆਂ ਦਾ ਪੱਤਾ। ਇੱਕ ਗੋਲੀ ਰੋਜ਼ ਤੇਰੀ ਸੱਸ ਨੂੰ ਦੇਣੀ, ਖਾਣ ਵਾਲੀ ਚੀਜ਼ 'ਚ ਮਿਲਾ ਕੇ ਦੇ ਦੀਂ। 3 ਮਹੀਨਿਆਂ 'ਚ ਤੇਰੀ ਸੱਸ ਦਾ ਕੰਮ ਤਮਾਮ ਹੋ ਜਾਊਗਾ। ਇੱਕ ਗੱਲ ਦਾ ਖਿਆਲ ਰੱਖੀਂ ਭੈਣੇ, ਆਪਣੀ ਸੱਸ ਨਾਲ ਬਣਾ ਕੇ ਰੱਖੀਂ, ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਮੇਰੀ ਗੱਲ ਸਮਝ ਗਈ ਨਾ? ਧਿਆਨ ਰੱਖੀਂ।
ਚੰਗਾ ਵੀਰੇ, ਮੈਂ ਸਮਝ ਗਈ।
ਹਾਂਜੀ, ਕੀ ਹਾਲ ਚਾਲ ਹੈ?
ਹਾਂਜੀ ਵਧੀਆ, ਤੁਸੀਂ ਦੱਸੋ?
ਮੇਰੇ ਠੀਕ ਹੈ। ਯਾਰ, ਕਦੇ ਕਾਲ ਹੀ ਨਹੀਂ ਕਰਦੀ ਤੂੰ।
ਉਹੀ ਨਹੀਂ ਕੀਤੀ ਵੈਸੇ, ਟਾਈਮ ਹੀ ਨਹੀਂ ਲੱਗਿਆ।
ਲੈ ਟਾਈਮ ਨੂੰ ਦੱਸ ਤੂੰ ਕੀ ਕਰਦੀ ਰਹਿੰਦੀ ਐ? ਕੰਮ ਕਰਨ ਨੂੰ ਤੇਰੀ ਸੱਸ ਹੈਗੀ ਆ, ਉਸੇ ਨੂੰ ਸਾਰਾ ਦਿਨ ਕੰਮ ਲਾਈ ਰੱਖਿਆ ਕਰ। ਤੂੰ ਬਹਾਨਾ ਮਾਰ ਕੇ ਬੈਠੀ ਰਿਹਾ ਕਰ। ਮੈਂ ਤਾਂ ਸਾਰਾ ਕੰਮ ਮੇਰੀ ਸੱਸ ਤੋਂ ਕਰਾਉਣੀ ਆ।
ਕੁਲਵਿੰਦਰ ਪੁੱਤ, ਨਾਲੇ ਤਾਂ ਮੈਂ ਸਬਜ਼ੀ ਬਣਾਤੀ, ਨਾਲੇ ਮੈਂ ਸਾਰਾ ਕੰਮ ਕਰਤਾ, ਹੁਣ ਤੂੰ ਫੁਲਕੇ ਬਣਾ ਲਈ।
ਮੰਮੀ, ਤੁਸੀਂ ਤਾਂ ਉਹੀ ਬੋਲੀ ਜਾਂਦੇ ਹੋ, ਮੇਰੀ ਫਰੈਂਡ ਦਾ ਫੋਨ ਆ ਰਿਹਾ ਸੀ।
ਪੁੱਤ, ਮੈਂ ਗੌਰ ਨਹੀਂ ਕੀਤੀ।
ਜਾਂ ਮੰਮੀ, ਆਪਦਾ ਕੰਮ ਕਰੋ।
ਚੰਗਾ ਪੁੱਤ, ਮੈਂ ਬਣਾ ਲੈਂਦੀ ਹਾਂ ਰੋਟੀ।
ਉਹ ਹਾਂ ਕਿੰਦਰ, ਮੇਰੀ ਸੱਸ ਆ ਗਈ ਸੀ, ਮੇਰਾ ਮੂਡ ਹੀ ਆਫ ਕਰਤਾ।
ਅੱਛਾ।
ਮੈਂ ਫੇਰ ਗੱਲ ਕਰਦੀ ਆ।
ਚੱਲ ਕੋਈ ਗੱਲ ਨਹੀਂ।
ਕੋਈ ਨਾ, 3 ਮਹੀਨੇ ਦੀ ਗੱਲ ਆ, ਜਦੋਂ ਮੇਰੀ ਸੱਸ ਮਰ ਗਈ ਨਾ, ਇਸ ਘਰ ਦੀ ਮਾਲਕਣ ਮੈਂ ਹੀ ਹੋਵਾਂਗੀ। ਬੁੜੀਏ, ਇਹ ਗੋਲੀ ਕੰਮ ਕਰੂਗੀ ਤੇਰਾ। ਲਓ ਮੰਮੀ, ਚਾਹ ਪੀ ਲਓ।
ਬਹਿ ਜਾ ਪੁੱਤ, ਤੂੰ ਵੀ ਪੀ ਲੈ ਚਾਹ। ਤੇਰੀ ਚਾਹ ਕਿੱਥੇ ਆ?
ਨਹੀਂ ਮੰਮੀ, ਚਾਹ ਤੁਹਾਡੇ ਲਈ ਬਣਾਈ ਹੈ, ਮੈਂ ਤਾਂ ਕੌਫੀ ਬਣਾਵਾਂਗੀ।
ਪੁੱਤ, ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਜਿੱਦਣ ਦੀ ਤੂੰ ਘਰੇ ਆਈ ਆ, ਸੁੱਖ ਨਾਲ ਰੌਣਕਾਂ ਲੱਗੀਆਂ ਹੋਈਆਂ ਨੇ। ਹੁਣ ਤਾਂ ਮੈਂ ਐਂ ਕਹਿਣੀ ਆ, ਪਰ ਨੂੰ ਸਾਡੇ ਵੀ ਰੱਬ ਲੋਹੜੀ ਦੇ ਦੇ, ਚਾਹੇ ਉਸ ਤੋਂ ਬਾਅਦ ਮੈਨੂੰ ਰੱਬ ਚੱਕ ਹੀ ਲਵੇ।
ਬੁੜੀਏ, ਕੁਝ ਦਿਨਾਂ ਦੀ ਮਹਿਮਾਨ ਹੈ ਬਸ ਤੂੰ ਹੁਣ।
ਧੀਏ, ਹਜੇ ਤੇਰਾ ਕੰਮ ਨਿਬੜਿਆ ਹੀ ਨਹੀਂ, ਕਿੰਨਾ ਟਾਈਮ ਹੋ ਗਿਆ, ਸਵੇਰ ਦੀ ਕੰਮ ਕਰਨ ਲੱਗੀ ਹੋਈ ਆ।
ਕੀ ਕਰਾਂ ਮੰਮੀ, ਸਵੇਰੇ ਉਹਨਾਂ ਨੇ ਡਿਊਟੀ ਤੇ ਜਾਣਾ ਹੁੰਦਾ, ਤਾਂ ਕਰਕੇ ਸਬਜ਼ੀ ਚੀਰ ਕੇ ਰੱਖ ਰਹੀ ਹਾਂ।
ਲਿਆ ਪੁੱਤ, ਤੇਰਾ ਸਬਜ਼ੀ ਦਾ ਕੰਮ ਮੈਂ ਕਰ ਦਿੰਨੀ ਆ, ਤੂੰ ਜਾ ਕੇ ਆਰਾਮ ਕਰ ਲੈ। ਜਾ ਮੇਰੀ ਧੀ। ਹਾਏ।
ਹਾਂਜੀ, ਮਿਲ ਗਿਆ ਟਾਈਮ ਮੇਰੇ ਵਾਸਤੇ ਵੀ ਤੁਹਾਨੂੰ?
ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਤਾਂ ਮੈਂ ਘਰ ਦਾ ਕੰਮ ਕਰਦੀ ਰਹਿੰਦੀ ਆ। ਘਰ ਦਾ ਕੰਮ ਪਤਾ ਕਿੰਨਾ ਹੁੰਦਾ? ਤੁਸੀਂ ਇੱਕ ਮੇਡ ਤੱਕ ਨਹੀਂ ਲਵਾ ਸਕਦੇ ਮੇਰੇ ਲਈ।
ਉਹ ਮੇਰੀ ਜਾਨ, ਤੇਰੀ ਜਾਨ ਨੂੰ ਮੇਡਾਂ ਦਾ ਘਾਟਾ ਦੱਸ, ਪਰ ਜਿਹੜਾ ਤੇਰੇ ਹੱਥਾਂ ਦੀਆਂ ਖਾਣ 'ਚ ਸਵਾਦ ਆ ਨਾ, ਉਹ ਮੇਡਾਂ ਮੂਡਾਂ 'ਚ ਕਿੱਥੇ ਮਿਲਣਾ ਕਮਲੀਏ।
ਬਸ ਬਸ, ਰਹਿਣ ਦਿਓ, ਤੁਸੀਂ ਤਾਂ ਗੱਲਾਂ ਕਰਨ ਜੋਗੇ ਹੋ।
ਓਹੋ, ਲੈ ਦੇਖੀ, ਤੂੰ ਤਾਂ ਇਸ ਵੇਲੇ ਵੀ ਖਿਜੇ ਜਾਂਦੀ ਆ। ਤੈਨੂੰ ਪਤਾ ਆਹੀ ਤਾਂ ਆਪਣੇ ਕੋਲ ਟਾਈਮ ਹੁੰਦਾ ਗੱਲਾਂ ਬਾਤਾਂ ਕਰਨ ਦਾ, ਐਂ ਖਿਜਦੇ ਨਹੀਂ ਹੁੰਦੇ। ਚੱਲ ਤੂੰ ਬੈਠ।
ਲਓ ਜੀ, ਚਾਹ ਪੀ ਲਓ।
ਮਾਤਾ ਨੂੰ ਦੇਤੀ ਸੀ ਚਾਹ?
ਤੁਹਾਨੂੰ ਤਾਂ ਉਹਨਾਂ ਦਾ ਲੱਗਿਆ ਰਹਿੰਦਾ ਸਾਰਾ ਦਿਨ।
ਓ ਯਾਰ, ਮੈਂ ਤੈਨੂੰ ਕੁਛ ਕਿਹਾ? ਐਵੇਂ ਚੜਨ ਲੱਗ ਜਾਂਦੀ ਸਵੇਰੇ ਸਵੇਰੇ। ਨਾਲੇ ਮਾਤਾ ਮੇਰੀ ਉਹ, ਥੋੜਾ ਹਿਸਾਬ ਨਾਲ ਬੋਲਿਆ ਕਰ।
ਤੁਹਾਡੀ ਮਾਂ ਦੇ ਕਿਹੜਾ ਮੈਂ ਗੋਲੀ ਮਾਰਤੀ? ਸਾਰਾ ਦਿਨ ਤਾਂ ਉਹਨਾਂ ਦੇ ਅੱਗੇ ਪਿੱਛੇ ਫਿਰਦੀ ਰਹਿੰਦੀ ਆ। ਸਾਡੇ ਘਰੇ ਤਾਂ ਉੱਥੇ ਨੌਕਰ ਲੱਗੇ ਹੋਏ ਨੇ, ਇੱਥੇ ਤਾਂ ਮੈਂ ਨੌਕਰਾਣੀ ਬਣਾ ਕੇ ਰੱਖਤੀ। ਮੈਥੋਂ ਨਹੀਂ ਹੁੰਦਾ ਹੋਰ ਕੁਛ।
ਬੱਸ ਕਰ, ਬਹੁਤ ਬੋਲੀ ਜਾਂਦੀ ਆ ਤੂੰ।
ਬੱਬੂ, ਤੂੰ ਚੁੱਪ ਕਰ ਜਾ ਪੁੱਤ, ਕਿਉਂ ਕਮਲਾ ਹੋਇਆ?
ਤੁਹਾਡੇ ਕਰਕੇ ਹੁੰਦਾ ਕਲੇਸ਼, ਸਾਰਾ ਦਿਨ ਮਾਂ ਮਾਂ ਕਰਦਾ ਰਹਿੰਦਾ। ਮੇਰੇ ਨਾਲ ਤਾਂ ਨਾ ਪਿਆਰ ਨਾਲ ਗੱਲ ਕਰਦਾ, ਨਾ ਮੈਨੂੰ ਘੁਮਾਉਣ ਕਿਤੇ ਲੈ ਕੇ ਜਾਂਦਾ।
ਉਹ ਬੱਸ ਕਰੋ ਯਾਰ, ਬਹੁਤ ਹੋ ਗਿਆ। ਆ ਪਈ ਤੁਹਾਡੀ ਚਾਹ। ਸਵੇਰੇ ਉੱਠੋ ਉਦੋਂ ਕਲੇਸ਼, ਸ਼ਾਮ ਨੂੰ ਆਓ ਉਦੋਂ ਕਲੇਸ਼। ਮੈਂ ਚੱਲਿਆ ਕੰਮ ਤੇ, ਆਥਣੇ ਰੋਟੀ ਨਾ ਬਣਾਈ ਮੇਰੀ।
ਬੇ ਬੱਬੂ।
ਉਹ ਮੈਂ ਚੱਲਿਆ ਮਾਤਾ।
ਕੁਲਵਿੰਦਰ ਪੁੱਤ, ਤੂੰ ਗੱਲ ਸੁਣ ਮੇਰੀ।
ਲਓ ਮੰਮੀ, ਚਾਹ ਪੀ ਲਓ।
ਪੁੱਤ, ਅੱਜ ਤਾਂ ਮੇਰਾ ਚਿੱਤ ਨਹੀਂ ਕਰਦਾ ਚਾਹ ਪੀਣ ਨੂੰ।
ਕੀ ਹੋਇਆ ਤੁਹਾਨੂੰ? ਤੁਸੀਂ ਠੀਕ ਤਾਂ ਹੋ?
ਉਦਾਂ ਹੀ ਹੁਣ ਸਰੀਰ ਠੀਕ ਨਹੀਂ ਰਹਿੰਦਾ।
ਹੁਣ ਤਾਂ ਬੁੜੀਏ ਤੇਰਾ ਚਿੱਤ ਸਿਵਿਆਂ 'ਚ ਜਾ ਕੇ ਠੀਕ ਹੋਊ।
ਪੁੱਤ, ਤੂੰ ਮੇਰਾ ਕਿੰਨਾ ਖਿਆਲ ਰੱਖਦੀ ਆ। ਰੱਬ ਤੇਰੇ ਵਰਗੀਆਂ ਨੂੰਹਾਂ ਘਰ ਘਰ ਦੇਵੇ, ਤੰਦਰੁਸਤੀ ਰੱਖੇ ਮਾਲਕ ਤੁਹਾਨੂੰ।
ਮੇਰੀ ਨਾ ਤੂੰ ਹੁਣ ਚਿੰਤਾ ਕਰ, ਹੁਣ ਤਾਂ ਤੂੰ ਆਪਦੀ ਤੰਦਰੁਸਤੀ ਵੇਖ।
ਯਾਰ, ਮਾਤਾ ਕਹਿੰਦੀ ਅੱਜ ਰੋਟੀ ਵੀ ਨਹੀਂ ਖਾਣੀ। ਮੈਨੂੰ ਸ਼ਕਲੋਂ ਵੀ ਢਿੱਲੀ ਜਿਹੀ ਲੱਗੀ ਜਾਂਦੀ ਸੀ, ਪਤਾ ਨਹੀਂ ਕੀ ਗੱਲ ਹੋਈ ਐ, ਬਿਮਾਰ ਲੱਗਦੀ ਐ ਮਾਤਾ।
ਹੂੰ।
ਓ ਯਾਰ, ਤੂੰ ਹਜੇ ਤੱਕ ਸਵੇਰ ਵਾਲੀ ਗੱਲ ਨੂੰ ਲਈ ਬੈਠੀ ਆ। ਬੱਸ ਕਰ ਹੁਣ, ਨਾਲੇ ਗਲਤੀ ਤੇਰੀ ਵੀ ਸੀ, ਘੱਟ ਤੂੰ ਵੀ ਨਹੀਂ ਸੀ ਬੋਲਦੀ।
ਬਸ ਕਰੋ, ਰਹਿਣ ਦਿਓ। ਇਸ ਘਰ 'ਚ ਮੇਰੀ ਕਿਹੜਾ ਕੋਈ ਇੱਜ਼ਤ ਹੈ?
ਲੈ ਕਮਲੀਏ, ਤੇਰੀ ਕਿਉਂ ਨਹੀਂ ਇੱਜ਼ਤ ਹੈਗੀ? ਤੂੰ ਤਾਂ ਮੇਰੀ ਜਾਨ ਆ। ਨਾਲੇ ਐਸ ਸੰਡੇ ਤੈਨੂੰ ਪੱਕਾ ਘੁਮਾ ਕੇ ਲਿਆਉਂਗਾ, ਦੱਸ ਕਿੱਥੇ ਜਾਣਾ?
ਤੁਸੀਂ ਤਾਂ ਮੈਨੂੰ ਜੀ ਹਰ ਹਫ਼ਤੇ ਸ਼ਿਮਲਾ ਘੁਮਾ ਕੇ ਲਿਆਉਂਦੇ ਹੋ।
ਓ ਯਾਰ ਚੱਲ ਸ਼ਿਮਲੇ ਤਾਂ ਨਹੀਂ, ਪਰ ਕਿਤੇ ਨਾ ਕਿਤੇ ਤਾਂ ਜ਼ਰੂਰ ਪੱਕਾ 100% ਘੁਮਾ ਕੇ ਲਿਆਉਂਗਾ। ਮੰਨ ਵੀ ਜਾ, ਮੰਨ ਜਾ ਯਾਰ, ਮੰਨ ਵੀ ਜਾ ਹੁਣ। ਦੇਖੀ ਐਂ ਕਾਹਤੋਂ ਕਰਦੀ ਐ, ਹੈਂ?
ਆਏ ਹਾਏ, ਓਹੋ।
ਸ਼ੁਕਰ ਹੈ ਗੋਲੀ ਨੇ ਅਸਰ ਕਰਨਾ ਸ਼ੁਰੂ ਕਰਤਾ।
ਹਾਏ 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 ਹਾਏ।
ਹੁਣ ਤਾਂ ਸੇਵਿਆਂ ਦੀ ਤਿਆਰੀ ਸ਼ੁਰੂ ਹੋ ਗਈ। ਲਓ ਮੰਮੀ, ਰੋਟੀ ਖਾ ਲਓ।
ਪੁੱਤ, ਹਜੇ ਮੇਰਾ ਚਿੱਤ ਨਹੀਂ ਕਰਦਾ ਰੋਟੀ ਖਾਣ ਨੂੰ।
ਹੁਣ ਤਾਂ ਮੰਮੀ ਮੈਂ ਗਰਮ ਗਰਮ ਬਣਾਈ ਹੈ, ਫਿਰ ਰੋਟੀ ਠੰਡੀ ਹੋ ਜਾਣੀ ਹੈ।
ਅੱਛਾ, ਪਹਿਲਾਂ ਉਰੇ ਬੈਠ ਕੇ ਤੂੰ ਮੇਰੀ ਗੱਲ ਸੁਣ।
ਹਾਂਜੀ ਮੰਮੀ, ਦੱਸੋ।
ਆ ਫੜ ਗਹਿਣੇ ਪੁੱਤ, ਆ ਫੜ ਲੋਕਰ ਦੀ ਚਾਬੀ। ਅੱਜ ਤੋਂ ਘਰ ਤੇਰੇ ਹਵਾਲੇ ਆ, ਤੂੰ ਹੀ ਘਰ ਦੀ ਮਾਲਕਣ ਆ। ਪਰਮਾਤਮਾ ਤੈਨੂੰ ਤੰਦਰੁਸਤੀਆਂ ਬਖਸ਼ੇ। ਮੇਰਾ ਕੀ ਪਤਾ ਜ਼ਿੰਦਗੀ ਦਾ ਕਦੋਂ ਤੁਰ ਜਾਣਾ।
ਮੰਮੀ, ਤੁਸੀਂ ਐਂ ਕਾਹਤੋਂ ਕਹਿ ਰਹੇ ਹੋ?
ਪੁੱਤ, ਮੇਰੀ ਤਬੀਅਤ ਠੀਕ ਨਹੀਂ ਰਹਿੰਦੀ, ਮੇਰਾ ਕੀ ਪਤਾ ਮੈਂ ਕਦੋਂ ਤੁਰ ਜਾਣਾ। ਇਹ ਘਰ-ਬਾਰ ਸਾਰਾ ਮੈਂ ਬਹੁਤ ਔਖਾ ਹੋ ਕੇ ਬਣਾਇਆ। ਬੱਬੂ ਦਾ ਡੈਡੀ ਤਾਂ ਬਾਹਲੀ ਛੋਟੀ ਉਮਰ 'ਚ ਤੁਰ ਗਿਆ ਸੀ। ਬੱਬੂ ਨੂੰ ਮੈਂ ਬਹੁਤ ਔਖਾ ਹੋ ਕੇ ਪਾਲਿਆ। ਇਹਨੂੰ ਹੁਣ ਤੂੰ ਸੰਭਾਲ ਕੇ ਰੱਖਣਾ ਪੁੱਤ, ਇਹ ਘਰ ਤੇਰੇ ਹਵਾਲੇ ਆ। ਤੂੰ ਫਿਰ ਹੁਣ ਅੱਜ ਤੋਂ ਘਰ ਦੀ ਮਾਲਕਣ ਆ, ਤੂੰ ਹੀ ਘਰ ਨੂੰ ਸੰਭਾਲ ਕੇ ਰੱਖਣਾ ਪੁੱਤ।
ਜਿਸ ਸੱਸ ਨੂੰ ਮੈਂ ਮਾਰਨ ਦਾ ਪਲਾਨ ਕਰਦੀ ਸੀ, ਅੱਜ ਉਸਨੇ ਸਾਰਾ ਕੁਝ ਹੀ ਮੇਰੇ ਹਵਾਲੇ ਕਰ ਦਿੱਤਾ। ਹੇ ਸੱਚੇ ਪਾਤਸ਼ਾਹ, ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ। ਮੇਰੇ ਵਰਗੀ ਪਾਪਣ ਨੂੰ ਤਾਂ ਨਰਕਾਂ 'ਚ ਵੀ ਥਾਂ ਨਹੀਂ ਮਿਲਣੀ। ਹੁਣ ਮੈਂ ਕੀ ਕਰਾਂ? ਵਾਹਿਗੁਰੂ ਜੀ, ਮੈਂ ਆਪਦੀ ਕੀਤੀ ਗਲਤੀ ਤਾਂ ਨਹੀਂ ਸੁਧਾਰ ਸਕਦੀ, ਹੁਣ ਇਹਦੀ ਸੇਵਾ ਕਰਨਾ ਹੀ ਮੇਰਾ ਧਰਮ ਹੈ।
ਹੋਰ ਭੈਣੇ, ਤੂੰ ਠੀਕ ਐ?
ਮੈਂ ਤਾਂ ਠੀਕ ਆ ਵੀਰੇ, ਪਰ ਮੰਮੀ?
ਭੈਣ, ਤੂੰ ਆਪਣੀ ਸੱਸ ਦੀ ਚਿੰਤਾ ਨਾ ਕਰ, ਉਹ ਤਾਂ ਥੋੜੇ ਦਿਨਾਂ ਦੀ ਮਹਿਮਾਨ ਆ।
ਨਹੀਂ ਵੀਰੇ, ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਮੰਮੀ ਤਾਂ ਮੈਨੂੰ ਮਾਂ ਵਾਂਗੂ ਪਿਆਰ ਕਰਦੀ ਆ, ਮੈਂ ਉਹਨੂੰ ਜ਼ਹਿਰ ਦੇ ਕੇ ਮਾਰ ਰਹੀ ਸੀ।
ਚੱਲ ਤੂੰ ਟੈਨਸ਼ਨ ਨਾ ਲੈ।
ਵੀਰੇ, ਟੈਨਸ਼ਨ ਵਾਲੀ ਗੱਲ ਆ, ਜੇ ਮੰਮੀ ਨੂੰ ਕੁਝ ਹੋ ਗਿਆ ਮੈਂ ਆਪਣੇ ਆਪ ਨੂੰ ਮਾਫ ਕਿਵੇਂ ਕਰਾਂਗੀ?
<laughs> ਕਮਲੀਏ, ਇਹੋ ਜਿਹਾ ਕੁਝ ਨਹੀਂ ਹੁੰਦਾ, ਤੂੰ ਰਿਲੈਕਸ ਹੋ ਜਾ, ਸਭ ਠੀਕ ਹੋ ਜਾਊਗਾ।
ਵੀਰੇ, ਕੀ ਮਤਲਬ?
ਤੈਨੂੰ ਮੈਂ ਕਮਲਾ ਲੱਗਦਾ ਜਿਹੜਾ ਤੇਰੀ ਸੱਸ ਨੂੰ ਜ਼ਹਿਰ ਦੇ ਕੇ ਮਾਰੂੰਗਾ? ਕਮਲੀਏ, ਉਹ ਇੱਕ ਡਰਾਮਾ ਸੀ।
ਕੀ ਮਤਲਬ ਵੀਰੇ, ਮੈਂ ਕੁਝ ਸਮਝੀ ਨਹੀਂ।
ਉਹ ਤੈਨੂੰ ਮੈਂ ਸਮਝਾਉਣਾ। ਤੈਨੂੰ ਪਤਾ ਜਿੱਦਣ ਬਲਵੀਰ ਸੰਧਾਰਾ ਦੇਣ ਆਇਆ ਸੀਗਾ ਨਾ, ਉਦੋਂ ਇੱਕ ਦਿਨ ਪਹਿਲਾਂ ਸਾਡੀ ਗੱਲ ਹੋਈ ਸੀ ਤੇ ਮੈਂ ਇਹਨੂੰ ਦੱਸਿਆ ਵੀ ਘਰੇ ਆਹ ਕੁਛ ਚੱਲੀ ਜਾਂਦਾ, ਤਾਂ ਬਾਈ ਨੇ ਮੈਨੂੰ ਸਲਾਹ ਦਿੱਤੀ ਸੀ। ਕਹਿੰਦਾ ਬਈ ਆਪਾਂ ਐਂ ਕਰਕੇ ਕਰ ਲੈਨੇ ਆ, ਸ਼ਾਇਦ ਆਪਣਾ ਪਲਾਨ ਕਾਮਯਾਬ ਹੋ ਜੇ। ਤੇ ਫੇਰ ਮੈਂ ਬਾਈ ਨੂੰ ਕਿਹਾ ਵੀ ਬਾਈ ਤੁਸੀਂ ਮਾਤਾ ਦੀ ਦਵਾਈ ਲੈ ਕੇ ਆਉਣੀ ਆ, ਮਾਤਾ ਦਵਾਈ ਵੀ ਨਹੀਂ ਲੈਂਦੇ ਸੀ ਟਾਈਮ ਨਾਲ। ਤੇ ਵੀਰਾ ਉਹ ਦਵਾਈ ਲੈ ਕੇ ਆਇਆ ਤੇ ਉਹੀ ਤੈਨੂੰ ਬਾਈ ਨੇ ਜ਼ਹਿਰ ਦਾ ਕਹਿ ਕੇ ਦੇਤੀ, ਤੇ ਤੂੰ ਜ਼ਹਿਰ ਦੇਣ ਦੇ ਲਾਲਚ 'ਚ ਇੱਕ ਦਿਨ ਵੀ ਨਾਂਗਾ ਨਹੀਂ ਪਾਇਆ। ਉਸੇ ਚੱਕਰਾਂ 'ਚ ਮਾਤਾ ਵੀ ਠੀਕ ਹੋ ਗਈ, ਨਾਲੇ ਹੁਣ ਤੈਨੂੰ ਵੀ ਥੋੜੀ ਬਹੁਤ ਅਕਲ ਆ ਗਈ। ਤੇ ਇੱਕ ਗੱਲ ਹੋਰ ਬਲਵੀਰ ਬਾਈ, ਤੁਹਾਨੂੰ ਲੱਗਦਾ ਵੀ ਕੋਈ ਮਾਂ ਆਪਦੇ ਪੁੱਤ ਦਾ ਘਰ ਉਜਾੜੂਗੀ? ਸੱਸਾਂ ਵੀ ਮਾਵਾਂ ਹੀ ਹੁੰਦੀਆਂ ਨੇ, ਬਸ ਕਈਆਂ ਨੂੰ ਥੋੜਾ ਲੇਟ ਸਮਝ ਆਉਂਦੀ ਹੈ।
ਭਾਜੀ, ਆਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ।
ਤੇ ਇੱਕ ਗੱਲ ਹੋਰ ਬਾਈ ਯਾਰ, ਜਦੋਂ ਕੁੜੀਆਂ ਪੇਕੇ ਘਰੇ ਹੁੰਦੀਆਂ, ਕੀ ਲੱਗਦਾ ਸਾਡੀਆਂ ਮਾਵਾਂ ਨਾਲ ਲੜਾਈ ਨਹੀਂ ਹੁੰਦੀਗੀ? ਪਰ ਉਹ ਗੱਲਾਂ ਉਹ ਦਿਲ 'ਚ ਨਹੀਂ ਰੱਖਦੀਆਂ। ਪਰ ਜਦੋਂ ਉਹੀ ਲੜਾਈ ਸੱਸਾਂ ਨਾਲ ਹੋਣ ਲੱਗ ਜਾਂਦੀ ਹੈ ਤਾਂ ਉਹੀ ਅੰਦਰੋਂ ਅੰਦਰੀ ਜ਼ਹਿਰ ਦਾ ਕੰਮ ਕਰਨ ਲੱਗ ਜਾਂਦੀਆਂ, ਤੇ ਇਹਨਾਂ ਗੱਲਾਂ ਨਾਲ ਹੀ ਰਿਸ਼ਤੇ ਖਰਾਬ ਹੋਣ ਲੱਗ ਜਾਂਦੇ ਆ। ਜੇ ਕੁੜੀਆਂ ਸੱਸਾਂ ਨੂੰ ਮਾਂ ਸਮਝਣ ਲੱਗ ਜਾਣ ਤਾਂ ਸੱਸਾਂ ਵੀ ਨੂੰਹਾਂ ਨੂੰ ਧੀਆਂ ਸਮਝਣ ਲੱਗ ਜਾਣਗੀਆਂ।
ਮੈਨੂੰ ਮਾਫ ਕਰ ਦਿਓ ਜੀ।
<laughs> ਚੱਲ ਕੋਈ ਨਾ ਕਮਲੀਏ, ਤੇਰੇ ਨਾਲ ਮੇਰਾ ਕੋਈ ਗੁੱਸਾ ਥੋੜੀ ਹੈ। ਜੇ ਇੱਕ ਪਾਸੇ ਮੇਰੀ ਮਾਂ ਆ ਤਾਂ ਦੂਜੇ ਪਾਸੇ ਤੂੰ ਮੇਰੀ ਜੀਵਨ ਸਾਥੀ ਵੀ ਆ, ਤੇ ਮੇਰੇ ਵਾਸਤੇ ਦੋਨੇ ਹੀ ਬਰਾਬਰ ਆ। ਨਾਲੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਪੁੱਤ, ਅੱਜ ਤਾਂ ਤੂੰ ਇੱਕ ਦਿਨ ਘਰੇ ਸੀਗਾ, ਅੱਜ ਵੀ ਤੂੰ ਖੇਤਾਂ 'ਚ ਕੰਮ ਕਰੀ ਜਾਂਦਾ।
ਮਾਤਾ, ਖੇਤਾਂ 'ਚ ਕੰਮ ਕਰਨ ਦਾ ਵੀ ਕਿੱਥੇ ਟਾਈਮ ਮਿਲਦਾ, ਅੱਜ ਟਾਈਮ ਮਿਲਿਆ ਸੀ। ਨਾਲੇ ਆਪਦੇ ਖੇਤਾਂ 'ਚ ਕੰਮ ਕਰਨ ਦਾ ਨਾ ਸਵਾਦ ਹੀ ਵੱਖਰਾ ਹੈ।
ਬਸ ਕੁੜੀਆਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਸੱਸਾਂ ਵੀ ਮਾਵਾਂ ਬਣ ਸਕਦੀਆਂ, ਬਸ ਉਹਨਾਂ ਨੂੰ ਧੀਆਂ ਬਣਨ ਦੀ ਲੋੜ ਆ।